ਸਵੇਰ ਸਾਝਰੇ ਹੀ ਉੱਠ ਕੇ ਰਾਜਵੀਰ ਨੇ ਮੋਟਰ ਚਲਾ ਦਿੱਤੀ। ਸਵੇਰੇ-ਸਵੇਰੇ ਕੋਸੇ ਪਾਣੀ ਨਾਲ ਇਸ਼ਨਾਨ ਕਰ ਕੇ ਅਜੇ ਉਹ ਚੱਲੇ 'ਚੋਂ ਬਾਹਰ ਹੀ ਨਿਕਲ ਰਿਹਾ ਸੀ ਕਿ ਉਸ ਨੂੰ ਦੂਰੋਂ ਹੀ ਇੱਕ ਮੋਟਰਸਾਈਕਲ ਸਵਾਰ ਆਪਣੇ ਡੇਰੇ ਵੱਲ ਆਉਂਦਾ ਦਿਸਿਆ। ਸਾਝਰੇ ਹੀ ਮੋਟਰਸਾਈਕਲ 'ਤੇ ਆਉਣ ਵਾਲਾ ਨੌਜਵਾਨ ਲਖਵੀਰ ਸਿੰਘ ਲੱਖੀ ਸੀ, ਜੋ ਕਿ ਕਾਹਨਾ ਢੇਸੀਆਂ ਪਿੰਡ ਦਾ ਰਹਿਣ ਵਾਲਾ ਸੀ। ਲੱਖੀ ਤੇ ਰਾਜਵੀਰ ਦਾ ਇੱਕ ਦੂਜੇ ਦੇ ਜਿਗਰੀ ਦੋਸਤ ਸਨ। ਮੋਟਰਸਾਈਕਲ ਸਟੈਂਡ 'ਤੇ ਲਾ ਕੇ ਆਉਂਦਿਆਂ ਹੀ ਜਿਹੜੀ ਖ਼ਬਰ ਲੱਖੀ ਨੇ ਸੁਣਾਈ, ਉਹ ਚੌਂਕਾ ਦੇਣ ਵਾਲੀ ਸੀ। ਪਿਛਲੀ ਰਾਤ ਪੁਲਿਸ ਨੇ ਕਾਹਨਾ ਢੇਸੀਆਂ ਪਿੰਡ ਵਿਖੇ ਪੱਟੀ ਦੇ ਘਰ ਛਾਪਾ ਮਾਰ ਕੇ ਪੱਟੀ ਨੂੰ ਚੁੱਕ ਲਿਆ ਸੀ। ਰਾਜਵੀਰ ਨੂੰ ਪੱਟੀ ਤੋਂ ਕੋਈ ਖ਼ਤਰਾ ਨਹੀਂ ਸੀ, ਕਿਉਂਕਿ ਪੱਟੀ ਨਹੀਂ ਸੀ ਜਾਣਦਾ ਕਿ ਰਾਜਵੀਰ ਕਿੱਥੋਂ ਦਾ ਰਹਿਣ ਵਾਲਾ ਹੈ। ਰਾਜਵੀਰ ਤੇ ਲੱਖੀ ਨੇ ਉਸੇ ਵੇਲੇ ਮੋਟਰਸਾਈਕਲ ਬੱਬੂ ਦੇ ਪਿੰਡ ਨੂੰ ਪਾ ਲਿਆ ਤਾਂ ਕਿ ਉਸ ਨੂੰ ਖ਼ਬਰਦਾਰ ਕੀਤਾ ਜਾ ਸਕੇ, ਪਰ ਬੱਬੂ ਘਰੇ ਨਾ ਮਿਲਿਆ। ਉਸ ਦੇ ਘਰਦਿਆਂ ਨੂੰ ਸੁਨੇਹਾ ਦੇ ਕੇ ਉਹਨਾਂ ਨੇ ਮੋਟਰਸਾਈਕਲ ਸੱਤੇ ਦੇ ਪਿੰਡ ਕੰਨੀ ਮੋੜ ਲਿਆ, ਪਰ ਸੱਤੇ ਦੇ ਘਰ ਉਹਨਾਂ ਨੂੰ ਕੋਈ ਵੀ ਨਾ ਮਿਲਿਆ। ਸਾਰਾ ਟੱਬਰ ਵਿਆਹ 'ਤੇ ਗਿਆ ਹੋਇਆ ਸੀ। ਐਤਵਾਰ ਹੋਣ ਕਾਰਨ ਕਾਲਜ ਜਾਣ ਦੀ ਕੋਈ ਤੁਕ ਨਹੀਂ ਸੀ। ਉਸੇ ਰਾਤ ਹੀ ਪੁਲਿਸ ਨੇ ਸੱਤੇ ਨੂੰ ਵੀ ਚੁੱਕ ਲਿਆ। ਬੱਬੂ ਦੇ ਘਰ ਜਦ ਅੱਧੀ ਰਾਤ ਨੂੰ ਪੁਲਿਸ ਨੇ ਛਾਪਾ ਮਾਰਿਆ ਤਾਂ ਉਹ ਪਹਿਲਾਂ ਹੀ ਚੁਕੰਨਾ ਹੋਣ ਕਾਰਨ ਘਰ ਦੇ ਪਿਛਵਾੜੇ ਛਾਲ ਮਾਰ ਕੇ ਭੱਜ ਗਿਆ ਅਤੇ ਪੁਲਿਸ ਦੇ ਹੱਥ ਨਾ ਲੱਗਿਆ। ਉਸੇ ਰਾਤ ਹੀ ਪੁਲਿਸ ਨੇ ਜਥੇਦਾਰ ਨਿਰਮਲ ਸਿੰਘ ਨਿੰਮਾ ਨੂੰ ਵੀ ਚੁੱਕ ਲਿਆ। ਪੂਰਾ ਹਫ਼ਤਾ ਸੱਤੇ ਦੇ ਪਿੰਡ ਦੀ ਪੰਚਾਇਤ ਉਹਦਾ ਪਤਾ ਕਰਨ ਲਈ ਥਾਣੇ ਵਿੱਚ ਗੇੜੇ ਮਾਰਦੀ ਰਹੀ, ਪਰ ਪੁਲਿਸ ਵਾਲੇ ਕੋਈ ਹੱਥ ਸਿਰਾ ਨਹੀਂ ਸੀ ਫੜਾ ਰਹੇ। ਆਖ਼ਰ ਦੋ ਹਫ਼ਤਿਆਂ ਬਾਅਦ ਸੱਤੇ ਦੇ ਘਰਦਿਆਂ ਨੇ ਰਿਸ਼ਵਤਖੋਰ ਪੁਲਿਸ ਨੂੰ ਦੋ ਲੱਖ ਰੁਪਈਆ ਦੇ ਕੇ ਸੱਤੇ ਨੂੰ ਛੁਡਵਾਇਆ। ਪੁਲਿਸ ਨੇ ਸੱਤੇ ਦੇ ਘਰੋਂ ਪੁਲਿਸ ਨੇ ਸੱਤੇ 'ਤੇ ਘੋਰ ਤਸ਼ੱਦਦ ਕੀਤਾ ਸੀ, ਪਰ ਉਸ ਸਿਦਕੀ ਸਿੰਘ ਨੇ ਆਪਣੇ ਕਿਸੇ ਵੀ ਸਾਥੀ ਸਿੰਘ ਦਾ ਨਾਂ ਤੱਕ ਨਹੀਂ ਲਿਆ। ਜਦ ਸੱਤਾ ਪੁਲਿਸ ਦੇ ਘੋਰ ਜ਼ਬਰ ਤੋਂ ਬਾਅਦ ਵੀ ਉਹ ਕੁਝ ਬੋਲਣ ਲਈ ਤਿਆਰ ਨਾ ਹੋਇਆ, ਜੋ ਕੁਝ ਪੁਲਿਸ ਵਾਲੇ ਸੁਣਨਾ ਚਾਹੁੰਦੇ ਸਨ, ਤਾਂ ਥਾਣੇਦਾਰ ਨੇ ਪੱਟੀ ਨੂੰ ਸੱਤੇ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੱਤਾ। ਪੱਟੀ ਨੇ ਸਾਫ਼ ਕਹਿ ਦਿੱਤਾ ਕਿ ਬੱਬੂ ਤੇ ਸੱਤਾ ਮੇਰੇ ਘਰੋਂ ਅਸਲਾ ਲੈ ਕੇ ਗਏ ਸਨ, ਤਾਂ ਸੱਤੇ ਨੂੰ ਮੰਨਣਾ ਪਿਆ ਕਿ ਹਾਂ, ਅਸੀਂ ਅਸਲਾ ਲੈ ਕੇ ਜ਼ਰੂਰ ਗਏ ਸੀ, ਪਰ ਬੱਬੂ ਮੈਨੂੰ ਮੇਰੇ ਪਿੰਡ ਛੱਡ ਕੇ ਆਪ ਅਸਲਾ ਲੈ ਕੇ ਕਿੱਥੇ ਗਿਆ, ਇਸ ਬਾਰੇ ਮੈਨੂੰ ਕੁਝ ਨਹੀਂ ਜੇ ਪਤਾ। ਭ੍ਰਿਸ਼ਟਾਚਾਰੀ ਪੁਲਿਸ ਦਾ ਈਮਾਨ ਦੋ ਲੱਖ ਰੁਪਏ ਵਿੱਚ ਖਰੀਦ ਕੇ ਸੱਤੇ ਨੂੰ ਪੁਲਿਸ ਤਸ਼ੱਦਦ ਤੋਂ ਛੁਡਾ ਲਿਆ ਗਿਆ। ਕੁਝ ਦਿਨਾਂ ਬਾਅਦ ਨਿੰਮੇ ਦੇ ਪਿੰਡ ਦੀ ਪੰਚਾਇਤ ਨੇ ਵੀ ਕਿਸੇ ਤਰ੍ਹਾਂ ਉਸ ਨੂੰ ਪੁਲਿਸ ਤੋਂ ਛੁਡਵਾ ਲਿਆ। ਪੁਲਿਸ ਦੇ ਹੱਥੋਂ ਤਸ਼ੱਦਦ ਜਰਨ ਨਾਲੋਂ ਬੱਬੂ ਨੇ ਖਾੜਕੂ ਜੀਵਨ ਨੂੰ ਤਰਜੀਹ ਦਿੱਤੀ। ਕੁਝ ਦਿਨ ਬਾਅਦ ਹੀ ਉਹ ਖਾਲਸਾ ਕਮਾਂਡੋ ਫੋਰਸ ਦੇ ਜਰਨੈਲ ਭਾਈ ਗੁਰਦੀਪ ਸਿੰਘ ਦੀਪਾ ਹੋਰਾਂ ਕੋਲ ਪਹੁੰਚ ਗਿਆ। ਭਾਈ ਦੀਪੇ ਨੇ ਬੱਬੂ ਨੂੰ ਭਾਈ ਰਣਜੀਤ ਸਿੰਘ ਬਿੱਟੂ ਢੱਡਵਾੜ ਨਾਲ ਸੇਵਾ ਕਰਨ ਲਈ ਕਹਿ ਦਿੱਤਾ। ਰਣਜੀਤ ਸਿੰਘ ਬਿੱਟੂ ਦਾ ਅਸਲੀ ਪਿੰਡ ਰੁੜਕਾ ਖੁਰਦ ਸੀ, ਪਰ ਆਪਣੇ ਨਾਨਕੇ ਪਿੰਡ ਢੱਡਵਾੜ ਵਿਖੇ ਰਹਿਣ ਕਾਰਨ ਉਸ ਦੇ ਨਾਮ ਨਾਲ ਢੱਡਵਾੜ ਜੁੜ ਗਿਆ ਸੀ। ਬਿੱਟੂ ਬਹੁਤ ਹੀ ਖੁੱਲ੍ਹੇ-ਡੁੱਲ੍ਹੇ ਸੁਭਾਅ ਦਾ ਮਾਲਕ ਸੀ। ਖ਼ਾਸ ਕਰ ਨੌਜਵਾਨਾਂ ਵਿੱਚ ਉਹ ਬਹੁਤ ਮਕਬੂਲ ਸੀ। ਦੁਆਬੇ ਵਿੱਚ ਖਾੜਕੂ ਧਿਰਾਂ ਵਿੱਚ ਇਹ ਗੱਲ ਆਮ ਮੰਨੀ ਜਾਂਦੀ ਸੀ ਕਿ ਜਿੰਨੀਆਂ ਠਹਿਰਾਂ ਬਿੱਟੂ ਕੋਲ ਹਨ, ਓਨੀਆਂ ਤਾਂ ਸ਼ਾਇਦ ਭਾਈ ਦੀਪੇ ਕੋਲ ਵੀ ਨਹੀਂ ਹੋਣੀਆਂ। ਇੱਕ ਦਹਾਕੇ ਜਿਹੇ ਸਰੀਰ ਦਾ ਮਾਲਕ Bittu D A V college Phillaur ਵਿੱਚ ਪੜ੍ਹਦਾ-ਪੜ੍ਹਦਾ ਹੀ ਖਾਲਿਸਤਾਨੀ ਲਹਿਰ ਵੱਲ ਝੁਕ ਗਿਆ। ਬਿੱਟੂ ਹੋਰੀਂ ਦੋ ਭਰਾ ਸਨ। ਬਿੱਟੂ ਦੇ ਬਾਪ ਨੂੰ ਪਿੰਡ ਵਿੱਚ ਲੱਗਦੀ ਵਾਲਿਆਂ ਨੇ ਉਦੋਂ ਕਤਲ ਕਰ ਦਿੱਤਾ ਸੀ, ਜਦੋਂ ਅਜੇ ਬਿੱਟੂ ਅਤੇ ਉਸ ਦਾ ਛੋਟਾ ਭਰਾ ਬਚਪਨ ਵਿੱਚ ਹੀ ਸਨ। ਜਦ ਬਿੱਟੂ ਗੱਭਰੂ ਹੋਇਆ ਤਾਂ ਉਹੀ ਲੋਕ ਉਸ ਦੀ ਜਾਨ ਦੇ ਵੀ ਵੈਰੀ ਬਣ ਗਏ, ਜਿਨ੍ਹਾਂ ਨੇ ਉਸ ਦੇ ਬਾਪ ਦਾ ਕਤਲ ਕੀਤਾ ਸੀ। ਨਿੱਤ ਨਵੇਂ ਰੋਜ਼ ਉਹ ਪੁਲਿਸ ਕੋਲ ਰਿਪੋਰਟਾਂ ਕਰਦੇ ਕਿ ਬਿੱਟੂ ਕੋਲ ਅੱਤਵਾਦੀ ਆਉਂਦੇ ਨੇ, ਇਸ ਦੇ ਅੱਤਵਾਦੀਆਂ ਨਾਲ ਸੰਬੰਧ ਹਨ। ਪੁਲਿਸ ਨਿੱਤ ਨਵੇਂ ਸੂਰਜ ਬਿੱਟੂ ਨੂੰ ਚੁੱਕ ਲੈਂਦੀ, ਉਸ ਉੱਤੇ ਘੋਰ ਤਸ਼ੱਦਦ ਹੁੰਦਾ, ਪਰ ਜਦ ਉਸ ਕੋਲੋਂ ਕੁਝ ਵੀ ਨਾ ਮਿਲਦਾ ਤਾਂ ਕੁਝ ਦਿਨ ਰੱਖ ਕੇ ਉਸ ਨੂੰ ਘਰ ਭੇਜ ਦਿੱਤਾ ਜਾਂਦਾ ਅਤੇ ਕੁਝ ਦਿਨਾਂ ਬਾਅਦ ਫੇਰ ਉਹੀ ਚੱਕਰ ਸ਼ੁਰੂ ਹੋ ਜਾਂਦਾ। ਥਾਣੇਦਾਰ ਮਾਨ ਸਿੰਘ ਨੇ ਬਿੱਟੂ 'ਤੇ ਬਹੁਤ ਤਸ਼ੱਦਦ ਕੀਤਾ। ਜਥੇਬੰਦੀ ਦੇ ਸਿੰਘਾਂ ਨੇ ਕਈ ਵਾਰੀ ਆਖਿਆ ਕਿ ਚੱਲ ਬਿੱਟੂ, ਤੇਰੇ ਪਿੰਡ ਵਾਲੇ ਮੁਖ਼ਬਰ ਦਾ ਸੋਧਾ ਲਾ ਦਈਏ, ਪਰ ਬਿੱਟੂ ਹਰ ਵਾਰੀ ਇਹੀ ਜਵਾਬ ਦਿੰਦਾ ਕਿ ਜੇ ਆਪਾਂ ਉਸ ਨੂੰ ਹੁਣ ਸੋਧ ਦਿੱਤਾ ਤਾਂ ਲੋਕਾਂ ਨੇ ਇਹੀ ਸਮਝਣਾ ਕਿ ਬਿੱਟੂ ਨੇ ਆਪਣੀ ਨਿੱਜੀ ਦੁਸ਼ਮਣੀ ਕਾਰਨ ਉਸ ਨੂੰ ਮਾਰਿਆ ਏ। ਇੱਕ ਵਾਰੀ ਇੱਕ ਠਹਿਰ 'ਤੇ ਭਾਈ ਸਤਪਾਲ ਸਿੰਘ ਢਿੱਲੋਂ, ਡੱਲੇਵਾਲ ਅਤੇ ਕੁਝ ਹੋਰ ਸਿੰਘ ਬੈਠੇ ਸਨ। ਬਿੱਟੂ ਵੀ ਉੱਥੇ ਮੌਜੂਦ ਸੀ। "ਯਾਰ ਬਿੱਟੂ, ਤੇਰੇ ਪਿੰਡ ਵਾਲੇ ਮੁਖ਼ਬਰ ਦਾ ਕੰਮ ਨਾ ਨਿਬੇੜ ਦਈਏ?"
ਭਾਈ ਢਿੱਲੋਂ ਨੇ ਬਿੱਟੂ ਨੂੰ ਅਚਨਚੇਤ ਹੀ ਪੁੱਛ ਲਿਆ। ਨਹੀਂ ਭਾਅ ਜੀ, ਤੁਸੀਂ ਉਹਦਾ ਫ਼ਿਕਰ ਨਾ ਕਰੋ। ਆਪਣੀ ਜਥੇਬੰਦੀ ਦੇ ਹਥਿਆਰਾਂ ਦੀ ਵਰਤੋਂ ਕੌਮ ਦੁਸ਼ਟਾਂ ਨੂੰ ਸੋਧਣ ਲਈ ਹੋਣੀ ਚਾਹੀਦੀ ਹੈ। ਜੇ ਆਪਾਂ ਮੇਰੇ ਪਿੰਡ ਵਾਲੇ ਮੁਖ਼ਬਰ ਦਾ ਕੰਮ ਕਰ ਦਿੱਤਾ ਤਾਂ ਲੋਕਾਂ ਵਿੱਚ ਇਹ ਗ਼ਲਤ ਸੁਨੇਹਾ ਜਾਵੇਗਾ ਕਿ ਬਿੱਟੂ ਨੇ ਬਾਪ ਦਾ ਬਦਲਾ ਲੈਣ ਲਈ ਜਥੇਬੰਦੀ ਦੇ ਹਥਿਆਰਾਂ ਦੀ ਨਾਜਾਇਜ਼ ਵਰਤੋਂ ਕੀਤੀ ਹੈ। ਬਿੱਟੂ ਨੇ ਭਾਈ ਢਿੱਲੋਂ ਨੂੰ ਜਵਾਬ ਦਿੱਤਾ। ਭਾਈ ਢਿੱਲੋਂ ਬਿੱਟੂ ਨੂੰ ਦੂਰ ਦ੍ਰਿਸ਼ਟੀ ਦੇਖ ਕੇ ਹੈਰਾਨ ਰਹਿ ਗਿਆ। ਕੁਝ ਸਮੇਂ ਬਾਅਦ ਪੁਲਿਸ ਦੇ ਤਸ਼ੱਦਦ ਨੇ ਬਿੱਟੂ ਨੂੰ ਘਰ ਛੱਡਣ ਲਈ ਮਜਬੂਰ ਕਰ ਦਿੱਤਾ। ਪਿੰਡ ਰੁੜਕਾ ਖੁਰਦ ਦੇ ਇਸ ਮੁਖ਼ਬਰ, ਜਿਸ ਦਾ ਨਾਮ ਸਰਵਣ ਸਿੰਘ ਸੀ, ਨੇ ਬਿੱਟੂ ਦੇ ਭਗੌੜੇ ਹੋਣ ਤੋਂ ਬਾਅਦ ਉਸ ਦੇ ਛੋਟੇ ਭਰਾ 'ਤੇ ਪੁਲਿਸ ਤਸ਼ੱਦਦ ਕਰਾਉਣਾ ਸ਼ੁਰੂ ਕਰ ਦਿੱਤਾ। ਜਥੇਬੰਦੀ ਦੀ ਮੀਟਿੰਗ ਵਿੱਚ ਸੀਨੀਅਰ ਆਗੂਆਂ ਨੇ ਫ਼ੈਸਲਾ ਕਰ ਲਿਆ ਕਿ ਜੇ ਬਿੱਟੂ ਨਾ ਵੀ ਮੰਨੇ ਤਾਂ ਵੀ ਸਰਵਣ ਸਿੰਘ ਨੂੰ ਸੋਧ ਦਿੱਤਾ ਜਾਏ। ਜਥੇਬੰਦੀ ਦੇ ਫ਼ੈਸਲੇ ਅੱਗੇ ਬਿੱਟੂ ਨੇ ਵੀ ਸਿਰ ਝੁਕਾ ਦਿੱਤਾ। ਅੱਧੀ ਰਾਤ ਦੇ ਸਮੇਂ ਰਣਜੀਤ ਸਿੰਘ ਬਿੱਟੂ, ਦੀਪਾ ਅਤੇ ਕੁਝ ਹੋਰ ਸਿੰਘ ਸਰਵਣ ਸਿੰਘ ਦੇ ਘਰ ਜਾ ਵੜੇ। ਸੁੱਤੇ ਪਏ ਸਾਰੇ ਟੱਬਰ ਨੂੰ ਜਗਾ ਲਿਆ ਗਿਆ। ਮੌਤ ਸਿਰ 'ਤੇ ਖੜ੍ਹੀ ਦੇਖ ਕੇ ਮੁਖ਼ਬਰ ਸਰਵਣ ਸਿੰਘ ਨੂੰ ਸਿਆਲ ਦੇ ਮੌਸਮ ਵਿੱਚ ਵੀ ਤਰੇਲੀਆਂ ਆ ਰਹੀਆਂ ਸਨ। ਇਸ ਤੋਂ ਪਹਿਲਾਂ ਕਿ ਸਰਵਣ ਸਿੰਘ ਦਾ ਕੀਰਤਨ ਸੋਹਲਾ ਪੜ੍ਹਿਆ ਜਾਂਦਾ, ਉਸ ਦੇ ਮੁੰਡੇ ਨੇ ਬਿੱਟੂ ਹੋਰਾਂ ਨਾਲ ਹੱਥੋ-ਪਾਈ ਸ਼ੁਰੂ ਕਰ ਦਿੱਤੀ। ਬਿੱਟੂ ਨੇ ਏ ਕੇ ਸੰਤਾਲੀ ਨੂੰ ਆਪਣੀ ਉਂਗਲ ਦਾ ਇਸ਼ਾਰਾ ਕਰ ਦਿੱਤਾ। ਇਸ਼ਾਰਾ ਮਿਲਦਿਆਂ ਹੀ ਏ ਕੇ ਸੰਤਾਲੀ ਨੇ ਆਪਣਾ ਜੌਹਰ ਦਿਖਾ ਦਿੱਤਾ। ਏ ਕੇ ਸੰਤਾਲੀ ਦੇ ਮੂੰਹ 'ਚੋਂ ਨਿਕਲੀ ਖ਼ੌਫ਼ਨਾਕ ਅੱਗ ਨੇ ਸਰਵਣ ਸਿੰਘ ਅਤੇ ਤੇ ਉਸ ਦਾ ਮੁੰਡਾ ਅਗਲੇ ਜਹਾਨ ਲਈ ਰਵਾਨਾ ਕਰ ਦਿੱਤੇ। ਬਿੱਟੂ ਹੋਰਾਂ ਦਾ ਸਰਵਣ ਸਿੰਘ ਦੇ ਮੁੰਡੇ ਨੂੰ ਮਾਰਨ ਦਾ ਕੋਈ ਇਰਾਦਾ ਨਹੀਂ ਸੀ। ਆਪਣੇ ਆ ਆਪਣੇ ਬਾਪ ਨੂੰ ਬਚਾਉਣ ਲਈ ਉਹ ਬਿੱਟੂ ਹੋਰਾਂ ਨਾਲ ਹੱਥੋਂ-ਪਾਈ 'ਤੇ ਉਤਰ ਆਇਆ ਸੀ। ਇਸੇ ਕਰਕੇ ਆਪਣੇ ਬਚਾਅ ਲਈ ਉਸ ਨੂੰ ਵੀ ਨਿਸ਼ਾਨਾ ਬਣਾਉਣਾ ਪਿਆ। ਉਸ ਦੀ ਮੌਤ ਦਾ ਬਿੱਟੂ ਨੂੰ ਸਾਰੀ ਜ਼ਿੰਦਗੀ ਅਫ਼ਸੋਸ ਰਿਹਾ ਸੀ। ਬਿੱਟੂ ਦੇ ਪਿੰਡ ਰੁੜਕਾ ਖੁਰਦ ਦੇ ਕੋਲ ਹੀ ਇੱਕ ਪਿੰਡ ਹੈ ਬੜਾ ਪਿੰਡ। ਇਸ ਪਿੰਡ ਦਾ ਰਹਿਣ ਵਾਲਾ ਠੇਕੇਦਾਰ ਤੀਰਥ ਪੁਲਿਸ ਦਾ ਮੁਖ਼ਬਰ ਸੀ। ਖਾੜਕੂਆਂ ਨੇ ਉਸ ਨੂੰ ਬਹੁਤ ਵਾਰੀ ਸਮਝਾਇਆ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਸੀ ਆ ਰਿਹਾ। ਘਰੀਂ ਬੈਠੇ ਗੁਪਤ ਰੂਪ ਵਿੱਚ ਸੇਵਾ ਨਿਭਾ ਰਹੇ ਸਿੰਘਾਂ ਨੂੰ ਤੀਰਥ ਪੁਲਿਸ ਕੋਲ ਫੜਾਉਂਦਾ ਅਤੇ ਫੇਰ ਆਪ ਕੋਲ ਖੜ੍ਹੋ ਕੇ ਤਸ਼ੱਦਦ ਕਰਾਉਂਦਾ ਸੀ। ਬੜੇ ਪਿੰਡ ਦੇ ਕੁਲਬੀਰ ਸਿੰਘ ਨੇ ਪੁਲਿਸ ਤੇ ਤੀਰਥ ਦੇ ਕਹਿਣ ਤੇ ਅੰਨ੍ਹਾ ਤਸ਼ੱਦਦ ਢਾਹਿਆ। ਜਦ ਤੀਰਥ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਇੱਕ ਦਿਨ ਭਾਈ ਗੁਰਦੀਪ ਸਿੰਘ ਦੀਪਾ, ਰਣਜੀਤ ਸਿੰਘ ਬਿੱਟੂ ਤੇ ਪ੍ਰਧਾਨ ਨੇ ਤੀਰਥ ਨੂੰ ਸੋਧਣ ਲਈ ਉਸ ਦਾ ਰਸਤਾ ਆਣ ਮੱਲਿਆ। ਠੇਕੇਦਾਰ ਤੀਰਥ ਆਪਣੀ ਜੀਪ ਵਿੱਚ ਆ ਰਿਹਾ ਸੀ। ਆਪਣੇ ਗੰਨਮੈਨ ਵਿੱਚ ਚੌੜਾ ਹੋਇਆ ਬੈਠਾ ਤੀਰਥ ਇਸ ਗੱਲ ਤੋਂ ਬੇਖ਼ਬਰ ਸੀ ਕਿ ਮੌਤ ਉਸ ਦਾ ਰਸਤਾ ਮੱਲੀ ਬੈਠੀ ਹੈ। ਦੀਪੇ ਅਤੇ ਬਿੱਟੂ ਨੇ ਏ ਕੇ ਛਪੰਜਾ ਦੇ ਬਰਸਟ ਮਾਰ-ਮਾਰ ਤੀਰਥ ਦੀ ਜੀਪ ਛੰਨਣੀ ਵਰਗੀ ਕਰ ਦਿੱਤੀ। ਤੀਰਥ ਆਪਣੇ ਗੰਨਮੈਨ ਨਾਲ ਲਹੂ ਤੇ ਲੱਥ-ਪੱਥ ਵਿੱਚ ਡੁੱਬਿਆ ਪਿਆ ਸੀ ਅਤੇ ਖਾੜਕੂ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਉੱਥੋਂ ਜਾ ਚੁੱਕੇ ਸਨ। ਠੇਕੇਦਾਰ ਤੀਰਥ ਦੇ ਘਰਦਿਆਂ ਨੇ ਉਸ ਦੀ ਯਾਦ ਵਿੱਚ ਇੱਕ ਨਲਕਾ ਉਸ ਥਾਂ 'ਤੇ ਲੁਹਾ ਦਿੱਤਾ ਜਿੱਥੇ ਤੀਰਥ ਮਾਰਿਆ ਗਿਆ ਸੀ। ਥੋੜ੍ਹੇ ਜਿਹੇ ਉੱਚੇ ਥਾਂ ਲੱਗੇ ਨਲਕੇ ਦਾ ਪਾਣੀ ਨੀਵੇਂ ਪਾਸੇ ਨੂੰ ਰੁੜ੍ਹ ਕੇ ਇੱਕ ਰੁੱਖ ਦੀ ਜੜ੍ਹ ਪੈਂਦਾ ਸੀ। ਰੱਬ ਦੀ ਕਰਨੀ, ਉਹ ਰੁੱਖ ਕੁਝ ਸਾਲਾਂ ਵਿੱਚ ਹੀ ਸੁੱਕ ਗਿਆ। ਸ਼ਾਇਦ ਉਸ ਰੁੱਖ ਨੇ ਇੱਕ ਮੁਖ਼ਬਰ ਦੀ ਯਾਦ ਵਿੱਚ ਲੱਗੇ ਨਲਕੇ ਦੇ ਪਾਣੀ ਨੂੰ ਵੀ ਸਵੀਕਾਰ ਨਹੀਂ ਸੀ ਕੀਤਾ। ਭਾਈ ਰਣਜੀਤ ਸਿੰਘ ਬਿੱਟੂ ਦਾ ਕਰੀਬੀ ਸਾਥੀ ਭਾਈ ਬਲਜੀਤ ਸਿੰਘ ਚੱਕ ਮਾਜਰਾ ਇੱਕ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਹੋ ਗਿਆ ਸੀ। ਉਸ ਦੀ ਸ਼ਹੀਦੀ ਤੋਂ ਬਾਅਦ ਬਿੱਟੂ ਆਪਣੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕਰਦਾ ਸੀ, ਪਰ ਬੱਬੂ ਨੂੰ ਮਿਲਣ ਮਗਰੋਂ ਉਹ ਆਪਸ ਵਿੱਚ ਕਾਫ਼ੀ ਘੁਲ-ਮਿਲ ਗਏ ਸਨ। ਇਹਨਾਂ ਦਿਨਾਂ ਵਿੱਚ ਹੀ ਬੱਬੂ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਪੱਟੀ ਦਾ ਪੁਲਿਸ ਨੂੰ ਕਿਸ ਤਰ੍ਹਾਂ ਪਤਾ ਲੱਗਾ ਅਤੇ ਜੋ ਸੱਚ ਸਾਹਮਣੇ ਆਇਆ ਉਹ ਸੁਣ ਕੇ ਬੱਬੂ ਹੈਰਾਨ-ਪਰੇਸ਼ਾਨ ਹੋ ਗਿਆ। ਜਥੇਬੰਦੀ ਦੇ ਹਥਿਆਰ ਵਰਤ ਕੇ ਪੱਟੀ ਨੂੰ ਪੱਟੀ ਕੁਝ ਲੁਟੇਰਿਆਂ ਨਾਲ ਰਲ ਕੇ ਲੁੱਟਾਂ-ਖੋਹਾਂ ਕਰਦਾ ਰਹਿੰਦਾ ਸੀ। ਕਾਹਨਾ ਢੇਸੀਆਂ ਪਿੰਡ ਵਿੱਚੋਂ ਉਹਨਾਂ ਇੱਕ ਘਰੋਂ ਬੰਦੂਕ ਦੀ ਨੋਕ 'ਤੇ ਅੱਸੀ ਹਜ਼ਾਰ ਰੁਪਏ ਲੁੱਟੇ। ਚੱਕ ਪਖੌੜਾ ਪਿੰਡ ਦੇ ਸਰਪੰਚ ਦੇ ਘਰ ਜਾ ਡਾਕਾ ਮਾਰਿਆ ਅਤੇ ਉੱਥੇ ਚੱਲੀ ਗੋਲੀ ਵਿੱਚ ਪੱਟੀ ਅਤੇ ਉਸ ਦੇ ਲੁਟੇਰੇ ਸਾਥੀਆਂ ਨੇ ਸਰਪੰਚ ਦੇ ਬਾਪ ਨੂੰ ਮਾਰ ਦਿੱਤਾ। ਬਾਅਦ ਵਿੱਚ ਜਦ ਇੱਕ ਲੁਟੇਰਾ ਫੜਿਆ ਗਿਆ ਤਾਂ ਉਸ ਨੇ ਪੁਲਿਸ ਨੂੰ ਦੱਸ ਦਿੱਤਾ ਕਿ ਬੰਦੂਕਾਂ ਤਾਂ ਪੱਟੀ ਦੇ ਕੋਲ ਹਨ। ਉਹ ਤਾਂ ਚੰਗੀ ਕਿਸਮਤ ਦੇ ਨਾਲ ਕੁਝ ਸਮਾਂ ਪਹਿਲਾਂ ਹੀ ਬੱਬੂ ਪੱਟੀ ਦੇ ਕੋਲੋਂ ਲੈ ਆਇਆ ਸੀ, ਨਹੀਂ ਤਾਂ ਜਥੇਬੰਦੀ ਦੇ ਹਥਿਆਰ ਪੁਲਿਸ ਦੇ ਹੱਥ ਲੱਗ ਜਾਣੇ ਸਨ। ਪੱਟੀ ਅਤੇ ਉਸ ਦੇ ਲੁਟੇਰੇ ਸਾਥੀਆਂ ਨੂੰ ਪੁਲਿਸ ਨੇ ਲੁੱਟ-ਖੋਹ ਦੇ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਸੀ।